ਕਿੰਨਾ ਰਸ਼ ਪੈ ਗਿਆ।
ਹਾਂਜੀ, ਅਸੀਂ ਅੱਜ ਜਾਣਾ ਸੀ ਮਾਰਕੀਟ ਘੁੰਮਣ ਫਿਰਨ ਦੇ ਲਈ, ਸੋ ਅਸੀਂ ਤਿਆਰ ਹੋ ਕੇ ਘਰੋਂ ਨਿਕਲ ਗਏ। ਇਟਲੀ ਦਾ ਇੱਕ ਫੇਮਸ ਰੈਸਟੋਰੈਂਟ ਹੈ ਜੰਮੂ ਸ਼ਾਹੀ, ਜਿੱਥੇ ਸਾਨੂੰ ਪੰਜਾਬੀ ਟੱਚ ਦਾ ਖਾਣਾ ਮਿਲਦਾ ਹੈ। ਪਰ ਜਦੋਂ ਅਸੀਂ ਉੱਥੇ ਪਹੁੰਚੇ ਤਾਂ ਸਾਨੂੰ ਪਤਾ ਲੱਗਾ ਕਿ ਹੋਟਲ ਆਲਰੇਡੀ ਬੁੱਕ ਹੈ ਕਿਸੇ ਮੈਰਿਜ ਪਾਰਟੀ ਦੇ ਲਈ। ਹੋਟਲ ਬਹੁਤ ਹੀ ਸੋਹਣਾ ਸੀ ਤੇ ਡੈਕੋਰੇਟ ਕੀਤਾ ਹੋਇਆ ਸੀ ਤੇ ਇਟਾਲੀਅਨ ਕੁੜੀ ਨੇ ਸਾਡੇ ਨਾਲ ਬਹੁਤ ਸਾਰੀਆਂ ਗੱਲਾਂ ਕੀਤੀਆਂ।
Vedere una volta, mai arrivato io.
No, no.
Grazie mille, sei molto gentile.
Niente, figurati. Vi chiedo scusa, ma io posso andare avanti. Quando ho i samosa ve li porto. Non vi faccio compagnia, perché sennò non riesco più.
Va bene.
ਪਰ ਮੇਰੇ ਤਾਂ ਕੁਝ ਪੱਲੇ ਨਹੀਂ ਪਿਆ। ਨਹੀਂ ਫਿਰ ਉਹਨਾਂ ਦੇ ਦਿਲ ਵਿੱਚ ਕੀ ਆਇਆ, ਉਹਨਾਂ ਨੇ ਸਾਡਾ ਆਰਡਰ ਲੈ ਲਿਆ ਤੇ ਅਸੀਂ ਉੱਥੇ ਖਾਧੇ ਸਮੋਸੇ, ਜਿਹਦੇ ਵਿੱਚੋਂ ਕਿ ਪੰਜਾਬ ਦੀ ਮਹਿਕ ਆ ਰਹੀ ਸੀ। ਬਹੁਤ ਹੀ ਸਵਾਦ ਸੀ। ਸਮੋਸੇ ਜਿੰਨੇ ਦੇਖਣ ਵਿੱਚ ਸਵਾਦ ਲੱਗ ਰਹੇ ਸੀ, ਉਨੇ ਖਾਣ ਵਿੱਚ ਵੀ ਬਹੁਤ ਹੀ ਜ਼ਿਆਦਾ ਸਵਾਦ ਸੀ। ਫਿਰ ਇਟਾਲੀਅਨ ਕੁੜੀ ਨੇ ਸਾਡੇ ਨਾਲ ਖਿੱਚੀਆਂ ਬਹੁਤ ਸਾਰੀਆਂ ਫੋਟੋਜ਼ ਤੇ ਸਾਡੇ ਨਾਲ ਦਿਲ ਭਰ ਕੇ ਕੀਤੀਆਂ ਗੱਲਾਂ। ਫੋਟੋਜ਼ ਖਿਚਵਾਉਣ ਤੋਂ ਬਾਅਦ ਇੱਕ ਦੋ ਫੋਟੋਜ਼ ਮੈਂ ਵੀ ਖਿਚਵਾ ਲਈਆਂ ਤੇ ਉਹਨੇ ਸਾਡੇ ਨਾਲ ਗੱਲਾਂ ਕਰਨ ਤੋਂ ਬਾਅਦ ਸਾਨੂੰ ਦੁਬਾਰਾ ਇਸ ਹੋਟਲ ਵਿੱਚ ਆਉਣ ਲਈ ਕਿਹਾ ਤੇ ਅਸੀਂ ਘਰ ਆ ਗਏ ਵਾਪਸ।